ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Solanky family vlog ਦੇ ਵਿੱਚ ਅਸੀਂ ਤੁਹਾਡਾ ਨਿੱਘਾ ਸਵਾਗਤ ਕਰਦੇ ਹਾਂ। ਅਸੀਂ ਸਾਰੇ ਚੜ੍ਹਦੀ ਕਲਾ ਵਿੱਚ ਹਾਂ, ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਜਿਹੜਾ ਵੀ ਕੋਈ ਵੀਰ ਭੈਣ ਭਰਾ ਮੇਰੇ ਚੈਨਲ ਤੇ ਪਹਿਲੀ ਵਾਰੀ ਵਿਜ਼ਿਟ ਕਰ ਰਿਹਾ ਹੈ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੀਡੀਓ ਚੰਗੀ ਲੱਗੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਠੀਕ ਹੈ ਜੀ। ਆਪਾਂ ਰੋਜ਼ ਦੀਆਂ ਵੀਡੀਓ ਜਿਹੜੀਆਂ ਲੈ ਕੇ ਚੁਪਹਿਰਾ ਸਾਹਿਬ ਬਾਰੇ ਲੈ ਕੇ ਆਉਂਦੇ ਰਹਿੰਦੇ ਹਾਂ। ਵਾਹਿਗੁਰੂ ਜੀ ਨੇ ਸੋਹਣੀ ਸੇਵਾ ਲਾਈ ਹੈ, ਠੀਕ ਹੈ, ਕੋਸ਼ਿਸ਼ ਕਰੀਦੀ ਹੈ ਇਹ ਸੇਵਾ ਨਿਭਾਉਂਦੇ ਰਹੀਏ। ਤਾਂ ਅੱਜ ਦਾ ਜਿਹੜਾ ਆਪਣਾ ਟੌਪਿਕ ਸੀਗਾ ਚੁਪਹਿਰਾ ਸਾਹਿਬ, ਕੀ ਆਪਾਂ ਚੁਪਹਿਰਾ ਸਾਹਿਬ ਜਿਹੜਾ ਰੋਜ਼ ਦਾ ਕੱਟ ਸਕਦੇ ਹਾਂ? ਕਈ ਵਾਰੀ ਇਸ ਤਰ੍ਹਾਂ ਦੇ ਸੰਗਤਾਂ ਦੇ ਸਵਾਲ ਹੁੰਦੇ ਆ ਕਿ ਚੁਪਹਿਰਾ ਸਾਹਿਬ ਆਪਾਂ ਰੋਜ਼ ਦਾ ਕੱਟ ਸਕਦੇ ਹਾਂ ਕਿ ਨਹੀਂ ਕੱਟ ਸਕਦੇ। ਜਿਹੜਾ ਚੁਪਹਿਰਾ ਸਾਹਿਬ ਸ਼ਹੀਦਾਂ ਸਾਹਿਬ ਐਤਵਾਰ ਨੂੰ ਕੱਟਿਆ ਜਾਂਦਾ ਹੈ, ਠੀਕ ਹੈ ਜੀ। ਚੁਪਹਿਰਾ ਸਾਹਿਬ ਗੁਰੂਆਂ ਵੱਲੋਂ ਕੋਈ ਚਲਾਈ ਗਈ ਪ੍ਰਥਾ ਨਹੀਂ ਹੈ, ਨਾ ਬਾਬਾ ਦੀਪ ਸਿੰਘ ਵੱਲੋਂ ਚਲਾਈ ਗਈ ਪ੍ਰਥਾ ਹੈ, ਠੀਕ ਹੈ ਜੀ। ਇਹ ਤਾਂ ਸੰਗਤਾਂ ਦੇ ਸਹਿਯੋਗ ਨਾਲ। ਦੇਖੋ, ਚੁਪਹਿਰਾ ਸਾਹਿਬ ਦੇ ਵਿੱਚ ਕੋਈ ਜਾਦੂ ਟੂਣਾ ਤਾਂ ਕੀਤਾ ਨਹੀਂ ਜਾਂਦਾ ਹੈਗਾ, ਜਿਹੜੀ ਕੋਈ ਅਲੱਗ ਪ੍ਰਥਾ ਚਲਾਈ ਹੈ ਇਹ। ਬਸ ਚੁਪਹਿਰਾ ਸਾਹਿਬ ਦਾ ਇੱਦਾਂ ਹੀ ਇੱਕ ਗੱਲ ਇਹੀ ਹੈ ਵੀ ਆਪਾਂ ਸੰਗਤੀ ਰੂਪ ਦੇ ਵਿੱਚ ਬੈਠ ਕੇ ਬਾਣੀ ਦਾ ਜਾਪ ਕਰਦੇ ਹਾਂ, ਕੋਈ ਉਹਦੇ ਵਿੱਚ ਵੱਖਰੀ ਬਾਣੀ ਨਹੀਂ ਪੜ੍ਹੀ ਜਾਂਦੀ ਗੀ, ਠੀਕ ਹੈ। ਜਿਹੜੇ ਆਪਾਂ ਨਿਤਨੇਮ ਦੇ ਵਿੱਚ ਜਿੱਦਾਂ ਚੌਪਈ ਸਾਹਿਬ ਹੋ ਗਏ ਹੈ ਨਾ, ਸ਼੍ਰੀ ਜਪਜੀ ਸਾਹਿਬ, ਸੁਖਮਨੀ ਸਾਹਿਬ ਅਤੇ ਆਨੰਦ ਸਾਹਿਬ, ਨਿਤਨੇਮ ਦੇ ਵਿੱਚ ਆਪਾਂ ਕਰਦੇ ਹਾਂ, ਉਹੀ ਬਾਣੀਆਂ ਦਾ ਜਾਪ ਉੱਥੇ ਕੀਤਾ ਜਾਂਦਾ ਹੈਗਾ, ਠੀਕ ਹੈ। ਤਾਂ ਚੁਪਹਿਰਾ ਸਾਹਿਬ ਕੋਈ ਅਲੱਗ ਪ੍ਰਥਾ ਨਹੀਂ ਹੈ, ਗੁਰੂ ਧਾਮਾਂ ਵੱਲੋਂ ਨਹੀਂ ਚਲਾਈ ਗਈ ਸੀਗੀ, ਠੀਕ ਹੈ। ਤਾਂ ਚੁਪਹਿਰਾ ਸਾਹਿਬ ਦਾ ਸੰਬੰਧ ਐਤਵਾਰ ਦੇ ਨਾਲ ਵੀ ਨਹੀਂ ਹੈ, ਕਿਸੇ ਦਿਨ ਦੇ ਨਾਲ ਨਹੀਂ ਹੈ। ਬਾਣੀ ਦਾ ਜਾਪ ਆਪਾਂ ਕਿਸੇ ਟਾਈਮ ਕਿਸੇ ਦਿਨ ਵੀ ਕਰ ਸਕਦੇ ਹਾਂ, ਕਿਉਂਕਿ ਚੁਪਹਿਰਾ ਸਾਹਿਬ ਦੇ ਵਿੱਚ ਕੇਵਲ ਬਾਣੀਆਂ ਦਾ ਜਾਪ ਕੀਤਾ ਜਾਂਦਾ ਹੈਗਾ, ਆਪਾਂ ਕਿਸੇ ਟਾਈਮ ਵੀ ਕਰ ਸਕਦੇ ਹਾਂ। ਅਤੇ ਆਪਾਂ ਵਾਹਿਗੁਰੂ ਜੀ ਆਪਾਂ ਰੋਜ਼ ਵੀ ਚੁਪਹਿਰਾ ਸਾਹਿਬ ਕੱਟ ਸਕਦੇ ਹਾਂ। ਸੰਗਤਾਂ ਦੇ ਸਵਾਲ ਆਉਂਦੇ ਆ, ਠੀਕ ਹੈ, ਰੋਜ਼ ਚੁਪਹਿਰਾ ਸਾਹਿਬ ਕੱਟ ਸਕਦੇ ਹਾਂ ਆਪਾਂ, ਕਿਸੇ ਦਿਨ ਵੀ ਕੱਟ ਸਕਦੇ ਹਾਂ, ਜਦੋਂ ਤੁਹਾਡੀ ਇੱਛਾ ਹੈ। ਦੇਖੋ, ਬਾਣੀ ਦਾ ਜਾਪ ਕਰਨਾ ਨਾ ਜਦੋਂ ਉਹਦੇ ਲਈ ਆਪਾਂ ਨੂੰ ਕਿਸੇ ਵਹਿਮਾਂ ਭਰਮਾਂ ਵਿੱਚ ਮੇਰੇ ਹਿਸਾਬ ਨਾਲ ਜ਼ਿਆਦਾ ਪੈਣ ਦੀ ਜ਼ਰੂਰਤ ਨਹੀਂ ਹੁੰਦੀ ਗੀ, ਜਦੋਂ ਆਪਣਾ ਮਨ ਕਰੇ। ਅੱਛਾ, ਇੱਕ ਗੱਲ ਹੋਰ ਹੈ ਵੀ ਮੈਂ ਆਪਣੀ ਖੁਦ ਬੀਤੀ ਗੱਲ ਦੱਸਦੀ ਹਾਂ, ਜੋ ਮੇਰਾ ਐਕਸਪੀਰੀਅੰਸ ਹੈ, ਜਿੰਨਾ ਕੁ ਮੈਨੂੰ ਆਪਣੇ ਆਪ ਦੇ ਵਿੱਚੋਂ ਫੀਲ ਹੁੰਦਾ ਹੈਗਾ ਵੀ ਜਦੋਂ ਵੀ ਕਿਸੇ ਤਰ੍ਹਾਂ ਦਾ ਆਪਾਂ ਨੂੰ ਬਾਣੀ ਦਾ ਜਾਪ ਕਰਨ ਦੀ ਇੱਛਾ ਪ੍ਰਗਟ ਹੁੰਦੀ ਹੈ। ਕਈ ਵਾਰੀ ਇੱਦਾਂ ਦਾ ਹੁੰਦਾ ਨਾ ਵੀ ਕੋਈ ਕੰਮ ਕਰਨ ਨੂੰ ਆਪਣਾ ਬੜਾ ਦਿਲ ਕਰਦਾ ਅੰਦਰੋਂ, ਹੈ ਨਾ। ਇੱਦਾਂ ਦਾ ਮੇਰੇ ਨਾਲ ਵੀ ਬਹੁਤ ਵਾਰੀ ਹੋ ਜਾਂਦਾ ਵੀ ਕਈ ਵਾਰੀ ਇੱਦਾਂ ਹੁੰਦਾ ਵੀ ਹੁਣੇ ਜਪਜੀ ਸਾਹਿਬ ਦਾ ਪਾਠ ਕਰ ਲਵਾਂ, ਹੈ ਨਾ, ਜਾਂ ਹੁਣੇ ਕੁਛ ਇਹ ਮੰਤਰ ਦਾ ਜਾਪ ਕਰਾਂ। ਤਾਂ ਵਾਹਿਗੁਰੂ ਜੀ ਉਸੇ ਟਾਈਮ ਜਦੋਂ ਆਪਾਂ ਨੂੰ ਇੱਦਾਂ ਦਾ ਲੱਗੇ, ਉਸੇ ਟਾਈਮ ਤੁਸੀਂ ਕਿਹੜੇ ਕਿਸੇ ਵੀ ਕੰਮ ਵਿੱਚ ਰੁੱਝੇ ਹੋਏ ਹੋ, ਉਹ ਕੰਮ ਨੂੰ ਛੱਡ ਕੇ ਜ਼ਰੂਰ ਬਾਣੀ ਦੇ ਜਾਪ ਲਈ ਟਾਈਮ ਕੱਢੋ, ਕਿਉਂਕਿ ਜਦੋਂ ਤੱਕ ਆਪਣੇ 'ਤੇ ਵਾਹਿਗੁਰੂ ਦੀ ਕਿਰਪਾ ਨਹੀਂ ਨਾ ਹੁੰਦੀ, ਉਦੋਂ ਤੱਕ ਇਹ ਆਪਣੇ ਮਨ ਦੇ ਵਿੱਚ ਫੁਰਨੇ ਨਹੀਂ ਆਉਂਦੇ ਗੇ ਵੀ ਅਸੀਂ ਹੁਣੇ ਜਾਪ ਕਰ ਲਈਏ, ਜਾਂ ਅੱਜ ਸਾਡਾ ਜਪਜੀ ਸਾਹਿਬ ਦਾ ਪਾਠ ਰਹਿ ਗਿਆ, ਜਾਂ ਅੱਜ ਰਹਿਰਾਸ ਸਾਹਿਬ ਦਾ ਪਾਠ ਰਹਿ ਗਿਆ, ਜਾਂ ਅੱਜ ਸੁਖਮਨੀ ਸਾਹਿਬ ਦਾ ਪਾਠ ਰਹਿ ਗਿਆ, ਨਿਤਨੇਮ ਮੇਰਾ ਰਹਿ ਗਿਆ। ਜਦੋਂ ਤੱਕ ਪਰਮਾਤਮਾ ਦੀ ਕਿਰਪਾ ਨਹੀਂ ਹੁੰਦੀ, ਉਦੋਂ ਤੱਕ ਇਹ ਫੁਰਨੇ ਆਪਣੇ ਵਿੱਚ ਨਹੀਂ ਆਉਂਦੇ। ਤਾਂ ਵਾਹਿਗੁਰੂ ਜੀ, ਜਦੋਂ ਵੀ ਤੁਹਾਨੂੰ ਇਸ ਤਰ੍ਹਾਂ ਦੇ ਫੁਰਨਾ ਕੋਈ ਖਿਆਲ ਦਿਮਾਗ ਦੇ ਵਿੱਚ ਆਵੇ ਵੀ ਹੁਣੇ ਆਪਾਂ ਜਾਪ ਕਰ, ਜਾਂ ਹੁਣੇ ਆਪਾਂ ਨੂੰ ਇੱਦਾਂ ਮੇਰਾ ਮਨ ਕਰ ਰਿਹਾ ਵੀ ਮੈਂ ਹੁਣੇ ਗੁਰੂ ਘਰ ਦੇ ਦਰਸ਼ਨ ਕਰਕੇ ਆਵਾਂ, ਤਾਂ ਜ਼ਰੂਰ ਜਾਣਾ ਚਾਹੀਦਾ ਕਿਉਂਕਿ ਉਸ ਟਾਈਮ ਆਪਣੇ ਸਿਰ 'ਤੇ ਪਰਮਾਤਮਾ ਦਾ ਹੱਥ ਹੁੰਦਾ ਹੈਗਾ। ਹੋ ਸਕਦਾ ਹੈ ਉਹ ਆਪਾਂ ਨੂੰ ਸੱਦਾ ਦੇ ਰਹੇ ਹੁੰਦੇ ਹੈ ਗੁਰੂ ਜੀ, ਅਤੇ ਆਪਣੇ 'ਤੇ ਹੋ ਸਕਦਾ ਹੈਗਾ ਉਹਨੇ ਬਹੁਤ ਵੱਡੀ ਕਿਰਪਾ ਕਰਨੀ ਹੋਵੇ। ਤਾਂ ਸੰਗਤ ਜੀ, ਜ਼ਰੂਰ ਟਾਈਮ ਕੱਢ ਕੇ ਜਦੋਂ ਤੁਹਾਡਾ ਜੀਅ ਕਰਦਾ ਜ਼ਰੂਰ ਜਾਪ ਕਰਿਆ ਕਰੋ, ਜ਼ਰੂਰ ਬਾਣੀ ਪੜ੍ਹਿਆ ਕਰੋ। ਅਤੇ ਆਪਾਂ ਗੱਲ ਕਰ ਰਹੇ ਸੀਗੇ ਵੀ ਜਿਹੜਾ ਚੁਪਹਿਰਾ ਸਾਹਿਬ ਆਪਾਂ ਨੂੰ ਰੋਜ਼ ਦਾ ਕਰ ਲੈਣਾ ਚਾਹੀਦਾ ਕਿ ਨਹੀਂ, ਆਪਾਂ ਕਰ ਸਕਦੇ ਹਾਂ ਕਿ ਨਹੀਂ। ਅਤੇ ਵਾਹਿਗੁਰੂ ਜੀ, ਚੁਪਹਿਰਾ ਸਾਹਿਬ ਦੀ ਕੋਈ ਐਤਵਾਰ ਨਾਲ ਡੂੰਘਾ ਸੰਬੰਧ ਨਹੀਂ ਹੈ ਕਿਸੇ ਤਰ੍ਹਾਂ ਦਾ ਵੀ, ਕਿਸੇ ਵੀ ਦਿਨ ਆਪਾਂ ਰੋਜ਼ ਰੋਜ਼ ਦਿਹਾੜੀ ਆਪਾਂ ਕਰ ਸਕਦੇ ਹਾਂ, ਠੀਕ ਹੈ। ਬਸ ਜੋ ਆਪਣੀ ਅਸਲ ਮਰਿਆਦਾ ਹੈ, ਜੋ ਆਪਾਂ ਗੁਰੂ ਦੀ ਬਾਣੀ ਦੀ ਜੋ ਆਪਾਂ ਉਹ ਕਦਰ ਕਰਨਾ, ਸਤਿਕਾਰ ਉਹਦਾ ਕਰਨਾ, ਉਹਦਾ ਸਤਿਕਾਰ ਪੂਰੀ ਤਰ੍ਹਾਂ ਹੋਣਾ ਚਾਹੀਦਾ। ਅਤੇ ਇੱਕ ਇਹ ਗੱਲ ਹੈ ਵੀ ਜਿਹੜਾ ਚੁਪਹਿਰਾ ਸਾਹਿਬ ਆਪਾਂ 4 ਘੰਟਿਆਂ ਦੇ ਵਿੱਚ ਹੀ ਪੂਰਾ ਕਰਨਾ ਹੁੰਦਾ, ਜੇ ਕਿਸੇ ਦਾ 3 ਜਾਂ 3.5 ਘੰਟੇ ਦੇ ਵਿੱਚ ਪੂਰਾ ਹੁੰਦਾ, ਤਾਂ ਆਪਾਂ ਨੂੰ ਲਾਸਟ ਵਾਲਾ ਅੱਧਾ ਘੰਟਾ ਜਾਂ ਜਿਹੜਾ ਘੰਟਾ ਰਹਿ ਗਿਆ, ਉਹ ਆਪਾਂ ਨੂੰ ਜਾਪ ਕਰਕੇ, ਕੋਈ ਸਿਮਰਨ ਕਰਕੇ, ਮੂਲ ਮੰਤਰ ਦਾ ਜਾਪ ਕਰਕੇ ਆਪਾਂ ਨੂੰ ਉਹ ਘੰਟਾ ਪੂਰਾ ਕਰ ਲੈਣਾ ਚਾਹੀਦਾ। ਅਤੇ ਅਰਦਾਸ ਆਪਾਂ 4 ਘੰਟਿਆਂ ਤੋਂ ਬਾਅਦ ਹੀ ਕਰ ਸਕਦੇ ਹਾਂ। ਤਾਂ ਸੰਗਤ ਜੀ, ਜੇਕਰ ਆਪਾਂ ਰੋਜ਼ ਦੇ 4 ਘੰਟੇ ਕੱਢ ਸਕਦੇ ਹਾਂ, ਤਾਂ ਆਪਾਂ ਨੂੰ ਰੋਜ਼ ਜ਼ਰੂਰ ਚੁਪਹਿਰਾ ਸਾਹਿਬ ਕਰ ਲੈਣਾ ਚਾਹੀਦਾ ਹੈਗਾ, ਰੋਜ਼ ਦੀ ਰੋਜ਼ ਦਿਹਾੜੀ, ਹੈ ਨਾ। ਅਤੇ ਪਰ ਇੱਥੇ ਇੱਕ ਗੱਲ ਹੋਰ ਹੈ, ਕਈ ਵਾਰੀ ਇੱਦਾਂ ਹੁੰਦਾ ਹੈਗਾ ਵੀ ਸੰਗਤ ਸੁੱਖ ਲੈਂਦੀ ਵੀ ਮੈਂ 5 ਚੁਪਹਿਰਾ ਸਾਹਿਬ ਕਰਨੇ, ਮੇਰੀ ਆਹ ਮਨੋਕਾਮਨਾ ਪੂਰੀ ਹੋ ਜਾਵੇ, ਮੇਰਾ ਆਹ ਕੰਮ ਪੂਰਾ ਹੋ ਜਾਵੇ ਅਤੇ ਮੈਂ 5 ਚੁਪਹਿਰਾ ਸਾਹਿਬ ਕੱਟਣੇ ਆ, ਹੈ ਨਾ, ਜਾਂ 11 ਕੱਟਣੇ ਆ। ਕਈ ਵਾਰੀ ਸੰਗਤ ਜੀ ਆਪਣੇ ਮਨ ਦੇ ਵਿੱਚ ਚਲਾਕੀ ਇਸ ਗੱਲ ਦੀ ਲੈਂਦੇ ਆ, ਜਾਂ ਮਨ ਦੇ ਵਿੱਚ ਉਹਨਾਂ ਦੇ ਫੁਰਨਾ ਆਉਂਦਾ ਇਸ ਗੱਲ ਦਾ ਵੀ ਅਸੀਂ ਚੁਪਹਿਰਾ ਸਾਹਿਬ ਹੈ ਜਿਹੜੇ ਉਹ 5 ਪੂਰੇ ਕਰਨੇ ਆ। ਜੇਕਰ ਆਪਾਂ ਹਰ ਸੰਡੇ ਨੂੰ ਹਫਤੇ ਬਾਅਦ ਇੱਕ ਚੁਪਹਿਰਾ ਸਾਹਿਬ ਕੱਟਦੇ ਹਾਂ, ਤਾਂ ਕਈ ਵਾਰੀ ਸਵਾ ਮਹੀਨਾ ਵੀ ਲੱਗ ਜਾਂਦਾ ਹੈਗਾ, ਹੈ ਨਾ, ਜਾਂ 5 ਹਫਤੇ ਲੱਗ ਜਾਂਦੇ ਆ, ਠੀਕ ਹੈ। ਅਤੇ ਜੇ ਆਪਾਂ 11 ਕਰਨੇ ਤਾਂ ਜ਼ਿਆਦਾ ਟਾਈਮ ਲੱਗ ਜਾਂਦਾ ਹੈਗਾ, ਹਫਤੇ ਬਾਅਦ ਆਪਾਂ ਕਰਨੇ ਆ। ਤਾਂ ਕਈ ਵਾਰੀ ਆਪਣੇ ਮਨ ਦੇ ਵਿੱਚ ਐਵੇਂ ਦਾ ਖਿਆਲ ਆ ਜਾਂਦਾ ਵੀ ਹੋ ਸਕਦਾ ਮੈਨੂੰ ਕਿਸੇ ਸੰਡੇ ਕੋਈ ਕੰਮ ਪੈ ਜਾਵੇ, ਮੈਂ ਨਾ ਕਰ ਸਕਾਂ, ਅਤੇ ਮੈਂ ਇੱਦਾਂ ਕਰਦੀ ਹਾਂ ਵੀ ਜਿਹੜੇ ਪੰਜ ਚੁਪਹਿਰਾ ਸਾਹਿਬ ਸੁੱਖੇ ਆ ਨਾ, ਉਹ ਮੈਂ 5 ਦਿਨ ਲਗਾਤਾਰ ਕਰ ਲੈਂਦੀ ਹਾਂ। ਮਤਲਬ ਇਹ ਹੈ, ਪੰਜ ਲਗਾਤਾਰ ਕਰਕੇ ਅਤੇ ਮੈਂ ਆਪਦਾ ਕੰਮ ਨਿਬੇੜ ਦਿੰਦੀ। ਕੰਮ ਨਿਬੇੜਨ ਵਾਲਾ ਵਾਹਿਗੁਰੂ ਜੀ ਨਹੀਂ ਕੰਮ ਕਰਨਾ ਆਪਾਂ। ਆਪਾਂ ਜਿਹੜਾ ਚੁਪਹਿਰਾ ਸਾਹਿਬ ਹੈ, ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ, ਜਿਹੜਾ ਚੁਪਹਿਰਾ ਸਾਹਿਬ ਹੈ, ਚੁਪਹਿਰਾ ਸਾਹਿਬ ਦੇ ਵਿੱਚ ਕੋਈ ਅਲੱਗ ਮਰਿਆਦਾ, ਕੋਈ ਜਾਦੂ ਟੂਣਾ ਨਹੀਂ ਹੈ। ਚੁਪਹਿਰਾ ਸਾਹਿਬ ਬਸ ਸਿਰਫ ਦਾ ਸਿਰਫ ਆਪਾਂ ਨੂੰ ਗੁਰੂ ਦੇ ਨਾਲ ਜੋੜਦਾ, ਬਾਣੀ ਦੇ ਨਾਲ ਜੋੜਦਾ। ਠੀਕ ਹੈ ਜੀ। ਹੁਣ ਜਿਹੜੇ ਸ਼ਹੀਦਾਂ ਦੇ ਹੈ, ਇੰਨੀ ਬਖਸ਼ਿਸ਼ ਜਾਂ ਇੰਨੀਆਂ ਮਨੋਕਾਮਨਾਵਾਂ ਕਿਉਂ ਪੂਰੀਆਂ ਹੁੰਦੀਆਂ? ਕਿਉਂਕਿ ਕਹਿੰਦੇ ਆ ਨਾ ਵੀ ਜਿਹੜਾ ਬਾਣੀ ਦਾ ਜਾਪ ਆਪਾਂ ਸੰਗਤੀ ਰੂਪ ਦੇ ਵਿੱਚ ਕਰਦੇ ਹਾਂ ਨਾ, ਉਹਦੇ 'ਤੇ ਵਾਹਿਗੁਰੂ ਦੀ ਬਹੁਤ ਸੋਹਣੀ ਕਿਰਪਾ ਹੁੰਦੀ ਹੈ। ਜੋ ਆਪਾਂ ਇਕੱਲੇ ਜਾਪ ਕਰਦੇ ਹਾਂ ਨਾ, ਉਹਦੇ 'ਚ ਓਨੀ ਕਿਰਪਾ ਨਹੀਂ ਹੁੰਦੀ। ਜਦੋਂ ਆਪਾਂ ਸੰਗਤ ਰੂਪ ਦੇ ਵਿੱਚ ਜਾਪ ਕਰਦੇ ਹਾਂ, ਉਦੋਂ ਕਿਰਪਾ ਬਹੁਤ ਹੁੰਦੀ ਹੈ। ਕਿਉਂਕਿ ਜਦੋਂ ਆਪਾਂ ਮੰਨ ਲਓ ਜਾਪ ਕਰ ਰਹੇ ਹਾਂ, ਹੁਣ ਆਪਾਂ ਇਕੱਲੇ ਬੈਠੇ ਜਾਪ ਕਰ ਰਹੇ ਹਾਂ, ਵਾਹਿਗੁਰੂ ਆਪਾਂ ਕਹਿ ਰਹੇ ਹਾਂ ਵਾਹਿਗੁਰੂ, ਹੈ ਨਾ, ਤਾਂ ਇੱਕ ਜਣੇ ਨੇ ਵਾਹਿਗੁਰੂ ਕਿਹਾ, ਇੱਕ ਵਾਰੀ ਮੇਰੇ ਆਪਣੇ ਕੰਨ ਦੇ ਵਿੱਚ ਵਾਹਿਗੁਰੂ ਪਿਆ, ਅਤੇ ਪਰ ਜੇ ਆਪਾਂ ਸੰਗਤੀ ਰੂਪ ਦੇ ਵਿੱਚ ਬੈਠੇ ਹਾਂ ਤਾਂ ਕਿੰਨੇ ਜਣੇ ਬੈਠੇ ਆ ਅਤੇ ਕਿੰਨੀ ਵਾਰੀ ਆਪਣੇ ਕੰਨ ਦੇ ਵਿੱਚ ਵਾਹਿਗੁਰੂ ਦਾ ਜਿਹੜਾ ਸਿਮਰਨ ਪਵੇਗਾ ਅਤੇ ਉਹਦੇ 'ਤੇ ਜ਼ਿਆਦਾ ਕਿਰਪਾ ਹੁੰਦੀ ਹੈ, ਹੈ ਨਾ। ਤਾਂ ਇਸੇ ਤਰ੍ਹਾਂ ਚੁਪਹਿਰਾ ਸਾਹਿਬ ਦਾ ਹੈਗਾ ਕਿ ਵੀ ਸੰਗਤੀ ਰੂਪ ਦੇ ਵਿੱਚ ਬਾਣੀ ਦਾ ਜਾਪ ਕੀਤਾ ਜਾਂਦਾ, ਇਸ ਕਰਕੇ ਬਹੁਤ ਜ਼ਿਆਦਾ ਕਿਰਪਾ ਹੁੰਦੀ ਹੈ। ਤਾਂ ਵਾਹਿਗੁਰੂ ਜੀ, ਸੰਗਤ ਦੇ ਅੱਗੇ ਹੱਥ ਜੋੜ ਕੇ ਇਹੀ ਬੇਨਤੀ ਹੈ ਕਿ ਜੋ ਚੁਪਹਿਰਾ ਸਾਹਿਬ ਤੁਸੀਂ ਪੰਜ ਸੁੱਖਣੇ ਆ, ਸੱਤ ਸੁੱਖਣੇ ਆ, 11 ਸੁੱਖਣੇ ਆ, ਕੰਮ ਨਿਬੇੜਨ ਦਾ ਕੰਮ ਨਾ ਕਰਿਆ ਕਰੋ ਵੀ ਆਹ ਪੰਜ ਅਸੀਂ ਪੂਰੇ ਲਗਾਤਾਰ ਪੰਜ ਕਰ ਲੈਂਦੇ ਹਾਂ ਅਤੇ ਸਾਡਾ ਕੰਮ ਨਿਬੜ ਗਿਆ। ਅੱਛਾ, ਆਪਾਂ ਛੇਵੇਂ ਦਿਨ ਆਪਾਂ ਫਿਰ ਰੱਬ ਨੂੰ ਉਲਾਂਭੇ ਦੇਣੇ ਸ਼ੁਰੂ ਕਰ ਦੇਣੇ ਵੀ ਅਸੀਂ ਤਾਂ 5 ਦਿਨ ਲਗਾਤਾਰ ਜਾਪ ਵੀ ਕੀਤਾ, ਚੁਪਹਿਰਾ ਸਾਹਿਬ ਪੰਜ ਲਗਾਤਾਰ ਕੱਟੇ ਆ ਅਤੇ ਸਾਡਾ ਕੰਮ ਨਹੀਂ ਬਣਿਆ ਗਾ। ਠੀਕ ਹੈ, ਇੱਦਾਂ ਨਹੀਂ ਹੁੰਦਾ ਗਾ ਵੀ ਹੁਣ 5 ਦਿਨ ਤੁਸੀਂ ਚੁਪਹਿਰਾ ਸਾਹਿਬ ਕੱਟ ਲਏ, 5 ਦਿਨ ਤਾਂ ਤੁਸੀਂ ਬਾਣੀ ਨਾਲ ਜੁੜ ਲਏ, 5 ਦਿਨ ਬਾਣੀ ਨਾਲ ਜੁੜ ਗਏ ਤੁਸੀਂ, ਛੇਵੇਂ ਦਿਨ ਫਿਰ ਉਹ ਆਪਣਾ ਉਹੀ ਕੰਮ। ਅਤੇ ਪਰ ਚੁਪਹਿਰਾ ਸਾਹਿਬ ਦਾ ਮਤਲਬ ਹੈ ਆਪਾਂ ਨੂੰ ਬਾਣੀ ਨਾਲ ਜੋੜਨਾ। ਠੀਕ ਹੈ। ਅਤੇ ਜੇ ਸੰਗਤ ਜੀ, ਜੇ ਤੁਸੀਂ ਚੁਪਹਿਰਾ ਸਾਹਿਬ ਲਗਾਤਾਰ ਰੋਜ਼ ਕਰਨੇ ਆ, ਕਰੋ, ਬੇਸ਼ੱਕ ਕਰੋ। ਠੀਕ ਹੈ, ਇਹਦੇ ਲਈ ਕੋਈ ਮਰਿਆਦਾ ਨਹੀਂ ਹੈ ਵੀ ਆਪਾਂ ਦਿਨ ਵਿੱਚ ਕਿੰਨੀ ਵਾਰੀ ਕਰਨੇ ਆ ਜਾਂ ਆਪਾਂ ਰੋਜ਼ ਦਾ ਕਰਨਾ ਕਿ ਨਹੀਂ ਕਰਨਾ, ਕਿਸੇ ਦਿਨ ਕਰਨਾ ਕਿ ਨਹੀਂ ਕਰਨਾ, ਉਹ ਆਪਣੀ ਆਪਣੀ ਇੱਛਾ ਹੈਗੀ ਹੈ। ਠੀਕ ਹੈ, ਆਪਣਾ ਵਿਸ਼ਵਾਸ ਹੈ, ਅਟੁੱਟ ਵਿਸ਼ਵਾਸ ਆਪਾਂ ਨੂੰ ਹੋਣਾ ਚਾਹੀਦਾ ਗਾ, ਪੂਰਾ ਵਿਸ਼ਵਾਸ ਹੋਣਾ ਚਾਹੀਦਾ ਆਪਾਂ ਨੂੰ। ਠੀਕ ਹੈ, ਆਪਾਂ ਰੋਜ਼ ਦਾ ਕਰ ਸਕਦੇ ਹਾਂ।
ਪਰ ਉਹਦੇ ਵਿੱਚ ਗੱਲ ਇਹ ਹੈ ਵੀ 5 ਦਿਨ ਚੁਪਹਿਰੇ ਕੱਟਣ ਤੋਂ ਬਾਅਦ ਇਹ ਨਾ ਹੋਵੇ ਵੀ ਛੇਵੇਂ ਦਿਨ ਆਪਾਂ ਗੁਰੂ ਮਹਾਰਾਜ ਨੂੰ ਬਿਲਕੁਲ ਭੁੱਲ ਜਾਈਏ, ਠੀਕ ਹੈ। ਜਿਹੜੀ ਵੀ ਸੰਗਤ ਨੇ ਚੁਪਹਿਰਾ ਸਾਹਿਬ ਹਰ ਹਫਤੇ ਵੀ ਕੱਟਣਾ, ਹਰ ਹਫਤੇ ਘਰ ਵਿੱਚ ਕੱਟੋ, ਬੇਸ਼ੱਕ ਤੁਸੀਂ ਸ਼ਹੀਦਾਂ ਸਾਹਿਬ ਜਾ ਕੇ ਕੱਟੋ। ਤਾਂ ਵਾਹਿਗੁਰੂ ਜੀ, ਤੁਹਾਡੇ ਅੱਗੇ ਹੱਥ ਜੋੜ ਕੇ ਇਹੀ ਬੇਨਤੀ ਹੈ ਕਿ ਇਹ ਨਹੀਂ ਵੀ ਐਤਵਾਰ ਜਾ ਕੇ ਬਾਣੀ ਦਾ ਜਾਪ ਕਰਨਾ ਅਤੇ 6 ਦਿਨ ਆਪਾਂ ਬਸ ਆਹ ਝੂਠ, ਫਰੇਬ, ਕਾਮ, ਕ੍ਰੋਧ, ਹੰਕਾਰ, ਠੀਕ ਹੈ, ਇਹੀ ਕੁਛ ਕਰਨਾ ਗਾ। ਨਹੀਂ ਸੰਗਤ ਜੀ, ਆਪਾਂ 6 ਦਿਨ ਵੀ ਬਾਣੀ ਦੇ ਨਾਲ ਹੀ ਜੁੜਨਾ ਗਾ, ਫਿਰ ਆਪਣੇ 'ਤੇ ਵਾਹਿਗੁਰੂ ਦੀ ਕਿਰਪਾ ਹੋਣੀ ਹੈ, ਫਿਰ ਆਪਣੇ 'ਤੇ ਸ਼ਹੀਦਾਂ ਸਾਹਿਬ ਦੀ ਬਖਸ਼ਿਸ਼ ਹੋਣੀ ਹੈ, ਠੀਕ ਹੈ ਜੀ। ਤਾਂ ਆਪਾਂ ਜਦੋਂ ਵੀ ਆਪਾਂ ਚੁਪਹਿਰਾ ਸਾਹਿਬ ਸੁੱਖਣੇ ਹੈ, ਠੀਕ ਹੈ, ਤਾਂ ਆਪਾਂ ਹਰ ਸੰਡੇ ਉੱਥੇ ਵੀ ਕਰਨਾ ਗਾ ਅਤੇ ਘਰੇ ਜਿਹੜੇ 6 ਦਿਨ ਰਹਿੰਦੇ ਆ, ਉਹ ਵੀ ਆਪਾਂ ਜ਼ਰੂਰ ਬਾਣੀ ਦਾ ਜਾਪ ਕਰਨਾ ਗਾ, ਨਿਤਨੇਮ ਕਰ ਲਓ, ਠੀਕ ਹੈ। ਕਿਉਂਕਿ ਇਹ ਚੁਪਹਿਰਾ ਸਾਹਿਬ ਜਿਹੜੇ ਆਪਾਂ 5 ਜਾਂ 11 ਸੁੱਖਦੇ ਆ ਨਾ, ਜਦੋਂ ਆਪਾਂ ਰੂਟੀਨ ਦੇ ਵਿੱਚ ਇੱਦਾਂ ਕਰਨ ਲੱਗ ਗਏ ਵੀ ਜਿਹੜੇ ਇਨਸਾਨ ਨੇ ਹੁਣ ਬਿਲਕੁਲ ਨਹੀਂ ਬਾਣੀ ਪੜ੍ਹਦੇ ਗੇ, ਜਦੋਂ ਆਪਾਂ ਚੁਪਹਿਰਾ ਸਾਹਿਬ ਕੱਟਣ ਲੱਗ ਗਏ, ਅੱਛਾ ਹਰ ਸੰਡੇ ਆਪਾਂ ਚੁਪਹਿਰਾ ਸਾਹਿਬ ਕੱਟ ਆਏ, 6 ਦਿਨ ਆਪਾਂ ਨੂੰ ਬਾਣੀ ਨਾਲ ਫਿਰ ਜੁੜਨਾ ਚਾਹੀਦਾ ਹੈਗਾ। ਜਪਜੀ ਸਾਹਿਬ ਦਾ ਪਾਠ ਕਰ ਲਓ, ਚੌਪਈ ਸਾਹਿਬ ਦਾ ਪਾਠ ਕਰ ਲਓ, ਦੋਨਾਂ ਪਾਠ 'ਤੇ ਸਿਰਫ ਵੱਧ ਤੋਂ ਵੱਧ 13-14 ਮਿੰਟ ਲੱਗਦੇ ਆ, ਠੀਕ ਹੈ, ਉਹ ਪਾਠ ਕਰ ਲਓ। ਆਪਾਂ ਆਪਣੇ ਚੁਪਹਿਰਾ ਸਾਹਿਬ ਪੂਰੇ ਕਰਦਿਆਂ ਕਰਦਿਆਂ ਆਪਾਂ ਨੂੰ 2.5 ਮਹੀਨੇ, 3 ਮਹੀਨੇ, ਮੰਨ ਲਓ 11 ਚੁਪਹਿਰਾ ਸਾਹਿਬ ਆਪਾਂ ਕਰਨੇ ਆ ਪੂਰੇ, ਹੈ ਨਾ, 2.5-3 ਮਹੀਨੇ ਲੰਘ ਜਾਂਦੇ ਆ ਅਤੇ ਆਪਾਂ ਰੋਜ਼ ਦਾ ਉਹ ਬਾਣੀ ਵੀ ਪੜ੍ਹਨ ਲੱਗ ਗਏ, ਹੈ ਨਾ। ਤਾਂ ਇਸ ਤਰ੍ਹਾਂ ਇਹਦਾ ਮਤਲਬ ਇਹ ਹੈ, ਇਸ ਤਰ੍ਹਾਂ ਨਾ ਆਪਾਂ ਬਾਣੀ ਨਾਲ ਜੁੜ ਜਾਂਦੇ ਹਾਂ, ਪੂਰੀ ਤਰ੍ਹਾਂ ਜੁੜ ਜਾਂਦੇ ਹਾਂ ਆਪਾਂ, ਅਤੇ ਇਹ ਇੱਕ ਆਪਣਾ ਰੂਟੀਨ ਬਣ ਜਾਂਦਾ। ਜਦੋਂ ਆਪਾਂ 2.5 ਮਹੀਨੇ, 3 ਮਹੀਨੇ ਇਸ ਤਰ੍ਹਾਂ ਕਰ ਲਿਆ ਨਾ, 6 ਦਿਨ ਆਪਾਂ ਨਿਤਨੇਮ ਕਰ ਲਈਆਂ ਦੋ ਬਾਣੀਆਂ ਜਾਂ ਤਿੰਨ ਬਾਣੀਆਂ ਜਿਹੜੀਆਂ ਤੁਸੀਂ ਕਰ ਸਕਦੇ ਹੋ, ਜਾਂ ਇੱਕ ਜਪਜੀ ਸਾਹਿਬ ਦਾ ਹੀ ਪਾਠ ਕਰ ਲਓ। ਜੇ ਕੋਈ ਬਾਣੀ ਕੋਈ ਵੀ ਨਹੀਂ ਪੜ੍ਹਦਾ ਗਾ, ਜਪਜੀ ਸਾਹਿਬ ਦਾ ਹੀ ਪਾਠ ਕਰ ਲਓ ਡੇਲੀ ਦਾ, ਪੰਜ ਚੌਪਈ ਸਾਹਿਬ ਦੇ ਪਾਠ ਕਰ ਲਓ, ਆਪਣੀ ਇੱਛਾ ਹੈ ਤੁਹਾਡੀ, ਠੀਕ ਹੈ ਜੀ। ਅਤੇ ਇਹ ਸੰਡੇ ਨੂੰ ਆਪਾਂ ਕੱਟ ਲਿਆ, ਚੁਪਹਿਰਾ ਸਾਹਿਬ ਕੱਟ ਲਿਆ, ਹਾਂ, ਤਾਂ ਜਦੋਂ 2.5-3 ਮਹੀਨੇ ਲਗਾਤਾਰ ਇੱਦਾਂ ਕਰਾਂਗੇ ਨਾ, ਆਪਣਾ ਰੂਟੀਨ ਬਣ ਜਾਊਗਾ। ਰੂਟੀਨ ਆਪਣਾ ਇਸ ਤਰ੍ਹਾਂ ਦਾ ਬਣੂਗਾ ਵੀ ਜਦੋਂ ਆਪਾਂ ਆਪਣੇ ਚੁਪਹਿਰਾ ਸਾਹਿਬ ਪੂਰੇ ਹੋ ਗਏ, ਉਦੋਂ ਅਗਲਾ ਦਿਨ ਆਪਣਾ ਆਊਗਾ ਨਾ, ਤਾਂ ਆਪਣੇ ਮਨ 'ਚ ਇਹ ਹੋਊਗਾ ਵੀ ਅੱਜ ਮੈਂ ਜਪਜੀ ਸਾਹਿਬ ਦਾ ਪਾਠ ਨਹੀਂ ਕੀਤਾ ਗਾ, ਠੀਕ ਹੈ। ਚੁਪਹਿਰਾ ਸਾਹਿਬ ਦਾ ਮਤਲਬ ਹੀ ਇਹ ਹੈ ਵੀ ਆਪਾਂ ਨੂੰ ਬਾਣੀ ਦੇ ਨਾਲ ਜੋੜਨਾ, ਜਿਹੜੀ ਗੁਰੂਆਂ ਦੀ ਬਾਣੀ ਹੈ ਨਾ, ਉਹਦੇ ਨਾਲ ਆਪਾਂ ਨੂੰ ਜੋੜਨਾ, ਉਹਨੂੰ ਆਪਣੀ ਜ਼ਿੰਦਗੀ ਦੇ ਵਿੱਚ ਮਿਕਸ ਕਰ ਦੇਣਾ। ਵੀ ਮਤਲਬ ਇਹ ਹੈ ਵੀ ਜਿਸ ਤਰ੍ਹਾਂ ਆਪਾਂ ਰੋਟੀ ਨੂੰ ਕਹਿੰਦੇ ਹਾਂ ਨਾ ਵੀ ਅੱਜ ਮੈਂ ਰੋਟੀ ਨਹੀਂ ਖਾਧੀ ਗੀ, ਹੈ ਨਾ, ਅੱਜ ਮੇਰਾ ਦਿਨ ਕਿਵੇਂ ਲੰਘੂਗਾ, ਮੈਂ ਰੋਟੀ ਨਹੀਂ ਖਾਧੀ। ਕਈਆਂ ਨੂੰ ਹੁਣ ਚਾਹ ਦੀ ਬਹੁਤ ਆਦਤ ਹੁੰਦੀ ਹੈ, ਜੇ ਇਹ ਕਹਿ ਦਈਏ ਵੀ ਅੱਜ ਮੈਂ ਚਾਹ ਨਹੀਂ ਪੀਤੀ, ਅੱਜ ਮੇਰਾ ਦਿਨ ਕਿਵੇਂ ਲੰਘੂਗਾ। ਅਤੇ ਚੁਪਹਿਰਾ ਸਾਹਿਬ ਦਾ ਮਤਲਬ ਹੀ ਇਹੀ ਹੈ ਵੀ ਆਪਾਂ ਨੂੰ ਨਾ ਬਾਣੀ ਨਾਲ ਇੰਨਾ ਕੁ ਜੋੜ ਦੇਣਾ ਵੀ ਆਪਾਂ ਕਹੀਏ ਵੀ ਅੱਜ ਮੈਂ ਜਪਜੀ ਸਾਹਿਬ ਦਾ ਪਾਠ ਨਹੀਂ ਕੀਤਾ, ਅੱਜ ਮੇਰਾ ਦਿਨ ਕਿਵੇਂ ਲੰਘੂਗਾ, ਠੀਕ ਹੈ। ਤਾਂ ਵਾਹਿਗੁਰੂ ਜੀ, ਜਿਹੜਾ ਆਪਾਂ ਟੌਪਿਕ ਸ਼ੁਰੂ ਕੀਤਾ ਸੀਗਾ ਵੀ ਚੁਪਹਿਰਾ ਸਾਹਿਬ ਡੇਲੀ ਦਾ ਆਪਾਂ ਕਰ ਸਕਦੇ ਕਿ ਨਹੀਂ ਕਰ ਸਕਦੇ, ਬਿਲਕੁਲ ਕਰ ਸਕਦੇ ਹਾਂ, ਪਰ ਉਹਦੇ ਵਿੱਚ ਜਿਹੜੀਆਂ ਆਪਣੀਆਂ ਮਨ ਦੇ ਫੁਰਨੇ, ਮਨ ਦੀਆਂ ਚਲਾਕੀਆਂ ਨਹੀਂ ਵਰਤਣੀਆਂ ਆਪਾਂ, ਠੀਕ ਹੈ ਜੀ। ਚੁਪਹਿਰਾ ਸਾਹਿਬ ਜੇ ਤੁਸੀਂ ਕੱਟਣਾ ਤਾਂ ਲਗਾਤਾਰ ਕੱਟ ਸਕਦੇ ਹੋ ਜੇ ਤੁਹਾਡੇ ਕੋਲ ਟਾਈਮ ਨਿਕਲਦਾ, ਕਿਉਂਕਿ 4 ਘੰਟੇ ਡੇਲੀ ਦੇ ਕੱਢਣੇ ਬਹੁਤ ਔਖੇ ਹੈ। ਫਿਰ ਵੀ ਚਲੋ ਸੰਗਤਾਂ ਕੋਲ ਟਾਈਮ ਜੇਕਰ ਨਿਕਲਦਾ ਤਾਂ ਆਪਾਂ ਚੁਪਹਿਰਾ ਸਾਹਿਬ ਰੋਜ਼ ਦਾ ਕਰ ਸਕਦੇ ਹਾਂ, ਠੀਕ ਹੈ। ਅਤੇ ਪਰ ਬਾਣੀ ਦੇ ਨਾਲ ਜ਼ਰੂਰ ਜੁੜਨਾ ਹੈਗਾ, ਠੀਕ ਹੈ। ਇੱਦਾਂ ਨਹੀਂ। ਇੱਕ ਗੱਲ ਹੋਰ ਹੈ ਵੀ ਮੰਨ ਲਓ ਆਪਾਂ ਪੰਜ ਚੁਪਹਿਰਾ ਸਾਹਿਬ ਸੁੱਖ ਲਏ, ਆਪਣੀ ਆਹ ਜਿਹੜੀ ਮਨੋਕਾਮਨਾ ਸੀ ਪੂਰੀ ਹੋ ਗਈ। ਵਾਹਿਗੁਰੂ ਜੀ, ਉਦੋਂ ਬਾਅਦ ਵੀ ਆਪਾਂ ਬਾਣੀ ਦਾ ਜਾਪ ਕਰਨਾ ਹੈ, ਠੀਕ ਹੈ, ਤਾਂ ਹੀ ਆਪਣੇ 'ਤੇ ਕਿਰਪਾ ਹੋਊਗੀ। ਇਹ ਨਹੀਂ ਵੀ ਆਪਣੀ ਇੱਕ ਇੱਛਾ ਪੂਰੀ ਹੋ ਗਈ ਅਤੇ ਹੁਣ ਆਪਾਂ ਕੀ ਲੈਣਾ ਬਸ, ਠੀਕ ਹੈ, ਉਹ ਨਹੀਂ ਕਰਨਾ ਗਾ। ਬਾਣੀ ਦੇ ਨਾਲ ਜੁੜਨਾ ਗਾ। ਚੁਪਹਿਰਾ ਸਾਹਿਬ ਆਪਣੇ ਕੱਟਣ ਦਾ ਫਾਇਦਾ ਤਾਂ ਹੀ ਹੈ ਜੇ ਆਪਾਂ ਬਾਣੀ ਦੇ ਨਾਲ ਜੁੜਾਂਗੇ, ਤਾਂ ਆਪਾਂ ਬਾਣੀ ਦੇ ਨਾਲ ਜੁੜਨਾ ਗਾ। ਵਾਹਿਗੁਰੂ ਜੀ ਤੁਹਾਡੇ 'ਤੇ ਫੁੱਲ ਕਿਰਪਾ ਰੱਖਣ। ਅੱਛਾ, ਇਹ ਵੀ ਅਰਦਾਸ ਪਰਮਾਤਮਾ ਅੱਗੇ ਕਰਨੀ ਵੀ ਸੱਚੇ ਪਾਤਸ਼ਾਹ ਵਾਹਿਗੁਰੂ, ਤੂੰ ਮੈਨੂੰ ਬਾਣੀ ਦੇ ਨਾਲ ਜੋੜ, ਬਾਣੀ ਦੇ, ਕਿਉਂਕਿ ਉਹਦੀ ਕਿਰਪਾ ਤੋਂ ਬਿਨਾਂ ਆਪਾਂ ਬਾਣੀ ਦੇ ਨਾਲ ਨਹੀਂ ਜੁੜ ਸਕਦੇ ਹੈਗੇ, ਠੀਕ ਹੈ ਜੀ। ਕੁਛ ਅੱਗੇ ਤੋਂ ਅੱਗੇ ਕੁਛ ਗੱਲਾਂ ਨਿਕਲ ਆਉਂਦੀਆਂ, ਜਿਹਦੇ ਕਰਕੇ ਵੀਡੀਓ ਥੋੜ੍ਹੀ ਲੰਮੀ ਹੋ ਜਾਂਦੀ ਹੈ, ਹੈ ਨਾ। ਅਤੇ ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰਾਂ ਰੱਖਣ। ਸੰਗਤਾਂ ਅੱਗੇ ਫਿਰ ਹੱਥ ਜੋੜ ਕੇ ਬੇਨਤੀ ਹੈ ਕਿ ਬਾਣੀ ਦੇ ਨਾਲ ਜੁੜੋ, ਠੀਕ ਹੈ। ਆਪਾਂ ਟਾਈਮ ਪਾਸ ਬਾਣੀ ਦੇ ਨਾਲ ਨਹੀਂ ਕਰਨਾ ਗਾ, ਬਾਣੀ ਦੇ ਨਾਲ ਜੁੜੋ ਵੱਧ ਤੋਂ ਵੱਧ, ਬੱਚਿਆਂ ਨੂੰ ਬਾਣੀ ਦੇ ਨਾਲ ਜੋੜੋ, ਠੀਕ ਹੈ ਜੀ। ਅਤੇ ਇਹ ਸੀ ਆਪਣੀ ਅੱਜ ਦੀ ਵੀਡੀਓ। ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਲਾਸਟ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।